ਦਿਲਾਂ ਉੱਤੇ ਗਾਉਂਦੇ ਆਏ ਨਾਮ ਜੱਟ ਦਾ, ਹੋ ਗਿਆ ਅਮਰ ਹੁਣ ਸਭ ਨੂੰ ਪਤਾ। ਖਾਲੀ ਹੱਥ ਗਿਆ ਜਿੱਥੇ ਗਿਆ ਗੋਰੀਏ, ਛੱਡ ਗਿਆ ਲੈਗਸੀ ਏ ਸਭ ਨੂੰ ਪਤਾ। ਆਹ ਦਿਲ ਦਾ ਨੀ ਮਾੜਾ ਏ ਦਿਲਾਂ 'ਚ ਵਸਿਆ, ਜਾਣਦੇ ਨਿਆਣੇ ਤੇ ਸਿਆਣੇ ਬੱਲੀਏ। ਓ ਹੱਲੇ ਨੀ ਓ ਜੱਟ ਦਾ ਜਨਾਜ਼ਾ ਉੱਠਿਆ, ਵੇਖੀਂ ਚੱਲ ਪੈਣੇ ਆ ਪੜਾਕੇ ਬੱਲੀਏ। ਹੱਲੇ ਨੀ ਓ ਜੱਟ ਦਾ ਜਨਾਜ਼ਾ ਉੱਠਿਆ, ਵੇਖੀਂ ਚੱਲ ਪੈਣੇ ਆ ਪੜਾਕੇ ਬੱਲੀਏ। ਆਵਾਜ਼ ਜਿਹੜੇ ਸੋਚਦੇ ਖਾਮੋਸ਼ ਹੋ ਗਈ, ਵੇਟ ਐਂਡ ਵਾਚ ਹੱਲੇ ਹੋਈ ਐ ਸ਼ੁਰੂ। ਰਹਿੰਦੀ ਦੁਨੀਆ ਤੇ ਪੁੱਤ ਪੈਣਾ ਦਬਕਾ, ਕ੍ਰਿਸ਼ੀਆ ਵੀ ਨਾਲ ਨਾਲ ਹੋ ਗਿਆ ਸ਼ੁਰੂ।
ਤੁਹਾਡੀਆਂ ਮੰਗਾਂ ਆਪਣੀ ਆਪਣੀ ਥਾਂ ਤੇ ਬਹੁਤ ਵਾਜਬ ਨੇ। ਮਾਣ ਭੱਤਾ ਵਰਕਰਾਂ ਦੀ ਵੱਡੀ ਮੰਗ ਹੈ, ਘੱਟੋ ਘੱਟ ਉਜਰਤਾਂ ਤੇ ਚਾਹੀਦੀਆਂ ਹੈ ਨਾ, ਕੱਚੇ ਵਰਕਰ ਪੱਕੇ ਹੋਣੇ ਚਾਹੀਦੇ ਹੈ। ਪੈਨਸ਼ਨਰਸ ਨੂੰ 2.59 ਦਾ ਪਲਾਨ ਮਿਲਣਾ ਚਾਹੀਦਾ ਤੇ ਬਾਕੀ ਮੰਗਾਂ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਹੈ। ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਖੁਰਿਆ, ਪੇਂਡੂ ਭੱਤਾ ਗਿਆ, ਪੈਨਸ਼ਨਾਂ ਜਿਹੜੇ ਬਕਾਏ ਸੀਗੇ ਉਹ ਗਏ ਸਾਰੇ, ਡੀਏ ਦੇ ਵੀ ਤੇ ਪੇ ਕਮਿਸ਼ਨ ਦੇ ਵੀ। 17/7/2020 ਤੋਂ ਬਾਅਦ ਵਾਲੇ ਜਿੰਨੇ ਮੁਲਾਜ਼ਮ ਹੈਗੇ, ਉਹ ਕੇਂਦਰ ਦੇ ਨਾਲ ਨੂੜ ਕੇ ਰੱਖ ਦਿੱਤੇ ਇਸ ਸਰਕਾਰ ਨੇ। ਇਸ ਤੋਂ ਇਲਾਵਾ ਅਧਿਆਪਕ ਮੁਲਾਜ਼ਮ ਆਪਣੀਆਂ ਆਪਣੀਆਂ ਵਿਭਾਗੀ ਮੰਗਾਂ ਲਈ ਲੜ ਰਹੇ ਨੇ। ਇੱਥੇ ਮੈਰੀਟੋਰੀਅਸ ਸਕੂਲ ਵਾਲੇ ਬੋਲ ਕੇ ਗਏ ਨੇ। ਕੰਪਿਊਟਰ ਅਧਿਆਪਕ ਸੰਗਰੂਰ ਦੇ ਅੰਦਰ ਆਪਣਾ ਮਰਨ ਵਰਤ ਤੇ ਭੁੱਖ ਹੜਤਾਲ ਦਾ ਕੈਂਪ ਸ਼ੁਰੂ ਕਰਕੇ ਬੈਠੇ ਹੋਏ ਆ ਤੇ ਪੰਜਾਬ ਦੇ ਹਰ ਕੋਨੇ, ਚਾਹੇ ਬਿਜਲੀ ਦਾ ਮੁਲਾਜ਼ਮ ਹੋਵੇ, ਚਾਹੇ ਰੈਗੂਲਰ ਮੁਲਾਜ਼ਮ ਹੋਵੇ, ਚਾਹੇ ਕੱਚਾ ਹੋਵੇ ਜਾਂ ਕਿਸੇ ਵੀ ਕਿਸਮ ਦਾ ਹੋਵੇ, ਸਾਰੇ ਲੜ ਰਹੇ ਨੇ। ਪੈਨਸ਼ਨਰ ਬਾਬੇ ਆਪਣੀ ਲੜਾਈ 90-95 ਸਾਲ ਦੀ ਉਮਰ ਦੇ ਅੰਦਰ ਵੀ ਚਾਹੇ ਰੀਂਗ ਕੇ ਉਹਨਾਂ ਨੂੰ ਆਉਣਾ ਪਵੇ, ਉਹ ਵੱਡੀ ਗਿਣਤੀ ਦੇ ਵਿੱਚ ਸੰਘਰਸ਼ਾਂ 'ਚ ਸ਼ਾਮਲ ਹੁੰਦੇ ਆ। ਆਪਾਂ ਲੜਦੇ ਆ ਰਹੇ ਹਾਂ। 2024 ਹੈ, ਨਵੀਆਂ ਆਰਥਿਕ ਨੀਤੀਆਂ ਨੂੰ ਇਸ ਮੁਲਕ ਦੀ ਧਰਤੀ ਦੇ ਉੱਤੇ ਕਦਮ ਪਾਇਆ ਨੂੰ 33 ਸਾਲ ਹੋ ਗਏ ਹੈ। 33 ਸਾਲ ਦਾ ਅਰਸਾ ਲੰਬਾ ਹੁੰਦਾ ਹੈ। ਜੇ ਦੇਸ਼ ਦੇ ਲੋਕ ਲੜਦੇ ਨਾ, ਜੇ ਦੇਸ਼ ਦੇ ਮੁਲਾਜ਼ਮ, ਪੈਨਸ਼ਨਰ ਕੱਚੇ ਪੱਕੇ ਲੜਦੇ ਨਾ, ਤਾਂ ਅੱਜ ਕੋਈ ਵੀ ਅਦਾਰਾ ਜਿਹੜਾ ਸੀ ਉਹਦੇ ਅੰਦਰ ਪੱਕੀ ਭਰਤੀ ਨਹੀਂ ਸੀ ਹੋਣੀ। ਅੱਜ ਅਦਾਰੇ ਉਡਾ ਦਿੱਤੇ ਗਏ ਹੋਣੇ ਸੀ। ਪਰ ਇਹ ਤੁਹਾਡੀ ਸ਼ਿੱਦਤ ਦੀ ਲੜਾਈ ਦਾ ਸਿੱਟਾ ਹੈ ਕਿ ਅਸੀਂ ਅੱਜ ਵੀ ਇਹਨਾਂ ਦੀ ਹਿੱਕ ਤੇ ਬੂਟ ਦਲ ਰਹੇ ਹੈਗੇ ਆ। ਅੱਜ ਵੀ ਚੰਡੀਗੜ੍ਹ ਦੇ ਅੰਦਰ ਇਹਨਾਂ ਦੀ ਸੰਘੀ ਜਿਹੜੀ ਨੱਪ ਕੇ ਬੈਠੇ ਹੋਏ ਆ। ਸਾਥੀਓ, ਇੱਕ ਗੱਲ ਬੜੀ ਪੱਕੀ ਹੈ, ਸਮਝਣਾ ਚਾਹੀਦਾ ਹੈ, ਲੜਾਈ ਵੱਡੀ ਨੇ ਕਰਨੀ ਹੈ, ਪਰ ਕੱਲੀ ਵੱਡੀ ਲੜਾਈ ਸਿੱਟੇ ਨਹੀਂ ਕੱਢਦੀ ਹੁੰਦੀ। ਲੜਾਈ ਵੱਡੀ ਹੋਣੀ ਬਹੁਤ ਲਾਜ਼ਮੀ ਹੈ। ਦੁਨੀਆ ਦੇ ਅੰਦਰ ਬਹੁਤ ਤੁਹਾਡੀਆਂ ਮੰਗਾਂ ਆਪਣੀ ਆਪਣੀ ਥਾਂ ਤੇ ਬਹੁਤ ਵਾਜਬ ਨੇ। ਮਾਣ ਭੱਤਾ ਵਰਕਰਾਂ ਦੀ ਵੱਡੀ ਮੰਗ ਹੈ, ਘੱਟੋ ਘੱਟ ਉਜਰਤਾਂ ਤੇ ਚਾਹੀਦੀਆਂ ਹੈ ਨਾ, ਕੱਚੇ ਵਰਕਰ ਪੱਕੇ ਹੋਣੇ ਚਾਹੀਦੇ ਹੈ। ਪੈਨਸ਼ਨਰਸ ਨੂੰ 2.59 ਦਾ ਪਲਾਨ ਮਿਲਣਾ ਚਾਹੀਦਾ ਤੇ ਬਾਕੀ ਮੰਗਾਂ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਹੈ। ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਖੁਰਿਆ, ਪੇਂਡੂ ਭੱਤਾ ਗਿਆ, ਪੈਨਸ਼ਨਾਂ ਜਿਹੜੇ ਬਕਾਏ ਸੀਗੇ ਉਹ ਗਏ ਸਾਰੇ, ਡੀਏ ਦੇ ਵੀ ਤੇ ਪੇ ਕਮਿਸ਼ਨ ਦੇ ਵੀ।
17/7/2020 ਤੋਂ ਬਾਅਦ ਵਾਲੇ ਜਿੰਨੇ ਮੁਲਾਜ਼ਮ ਹੈਗੇ, ਉਹ ਕੇਂਦਰ ਦੇ ਨਾਲ ਲੂਟ ਕੇ ਰੱਖ ਦਿੱਤੇ ਇਸ ਸਰਕਾਰ ਨੇ। ਇਸ ਤੋਂ ਇਲਾਵਾ ਅਧਿਆਪਕ ਮੁਲਾਜ਼ਮ ਆਪਣੀਆਂ ਆਪਣੀਆਂ ਵਿਭਾਗੀ ਮੰਗਾਂ ਲਈ ਲੜ ਰਹੇ ਨੇ। ਇੱਥੇ ਮੈਰੀਟੋਰੀਅਸ ਸਕੂਲ ਵਾਲੇ ਬੋਲ ਕੇ ਗਏ ਨੇ। ਕੰਪਿਊਟਰ ਅਧਿਆਪਕ ਸੰਗਰੂਰ ਦੇ ਅੰਦਰ ਆਪਣਾ ਮਰਨ ਵਰਤ ਤੇ ਭੁੱਖ ਹੜਤਾਲ ਦਾ ਕੈਂਪ ਸ਼ੁਰੂ ਕਰਕੇ ਬੈਠੇ ਹੋਏ ਆ ਤੇ ਪੰਜਾਬ ਦੇ ਹਰ ਕੋਨੇ, ਚਾਹੇ ਬਿਜਲੀ ਦਾ ਮੁਲਾਜ਼ਮ ਹੋਵੇ, ਚਾਹੇ ਰੈਗੂਲਰ ਮੁਲਾਜ਼ਮ ਹੋਵੇ, ਚਾਹੇ ਕੱਚਾ ਹੋਵੇ ਜਾਂ ਕਿਸੇ ਵੀ ਕਿਸਮ ਦਾ ਹੋਵੇ, ਸਾਰੇ ਲੜ ਰਹੇ ਨੇ। ਪੈਨਸ਼ਨਰ ਬਾਬੇ ਆਪਣੀ ਲੜਾਈ 90-95 ਸਾਲ ਦੀ ਉਮਰ ਦੇ ਅੰਦਰ ਵੀ ਚਾਹੇ ਰੀਂਗ ਕੇ ਉਹਨਾਂ ਨੂੰ ਆਉਣਾ ਪਵੇ, ਉਹ ਵੱਡੀ ਗਿਣਤੀ ਦੇ ਵਿੱਚ ਸੰਘਰਸ਼ਾਂ 'ਚ ਸ਼ਾਮਲ ਹੁੰਦੇ ਆ। ਆਪਾਂ ਲੜਦੇ ਆ ਰਹੇ ਆ। 2024 ਹੈ, ਨਵੀਆਂ ਆਰਥਿਕ ਨੀਤੀਆਂ ਨੂੰ ਇਸ ਮੁਲਕ ਦੀ ਧਰਤੀ ਦੇ ਉੱਤੇ ਕਦਮ ਪਾਇਆ ਨੂੰ 33 ਸਾਲ ਹੋ ਗਏ ਹੈ। 33 ਸਾਲ ਦਾ ਅਰਸਾ ਲੰਬਾ ਹੁੰਦਾ ਹੈ। ਜੇ ਦੇਸ਼ ਦੇ ਲੋਕ ਲੜਦੇ ਨਾ, ਜੇ ਦੇਸ਼ ਦੇ ਮੁਲਾਜ਼ਮ, ਪੈਨਸ਼ਨਰ ਕੱਚੇ ਪੱਕੇ ਲੜਦੇ ਨਾ, ਤਾਂ ਅੱਜ ਕੋਈ ਵੀ ਅਦਾਰਾ ਜਿਹੜਾ ਸੀ, ਉਹਦੇ ਅੰਦਰ ਪੱਕੀ ਭਰਤੀ ਨਹੀਂ ਸੀ ਹੋਣੀ। ਅੱਜ ਅਦਾਰੇ ਉਡਾ ਦਿੱਤੇ ਗਏ ਹੋਣੇ ਸੀ। ਪਰ ਇਹ ਤੁਹਾਡੀ ਸ਼ਿੱਦਤ ਦੀ ਲੜਾਈ ਦਾ ਸਿੱਟਾ ਹੈ ਕਿ ਅਸੀਂ ਅੱਜ ਵੀ ਇਹਨਾਂ ਦੀ ਹਿੱਕ ਤੇ ਬੂਟ ਲੜ ਰਹੇ ਹੈਗੇ ਆ। ਅੱਜ ਵੀ ਚੰਡੀਗੜ੍ਹ ਦੇ ਅੰਦਰ ਇਹਨਾਂ ਦੀ ਸੰਘੀ ਜਿਹੜੀ ਨੱਪ ਕੇ ਬੈਠੇ ਹੋਏ ਆ। ਸਾਥੀਓ, ਇੱਕ ਗੱਲ ਬੜੀ ਪੱਕੀ ਹੈ, ਸਮਝਣਾ ਚਾਹੀਦਾ ਹੈ, ਲੜਾਈ ਵੱਡੀ ਨੇ ਕਰਨੀ ਹੈ, ਪਰ ਕੱਲੀ ਵੱਡੀ ਲੜਾਈ ਸਿਰ ਤੇ ਨਹੀਂ ਕੱਢ ਲਈ ਹੁੰਦੀ। ਲੜਾਈ ਵੱਡੀ ਹੋਣੀ ਬਹੁਤ ਲਾਜ਼ਮੀ ਹੈ। ਦੁਨੀਆ ਦੇ ਅੰਦਰ
ਦਿਲਾਂ ਉੱਤੇ ਗਾਉਂਦੇ ਆਏ ਨਾਮ ਜੱਟ ਦਾ, ਹੋ ਗਿਆ ਅਮਰ ਹੁਣ ਸਭ ਨੂੰ ਪਤਾ। ਖਾਲੀ ਹੱਥ ਗਿਆ ਜਿੱਥੇ ਗਿਆ ਗੋਰੀਏ, ਛੱਡ ਗਿਆ ਲੈਗਸੀ ਏ ਸਭ ਨੂੰ ਪਤਾ। ਆਹ ਦਿਲ ਦਾ ਨੀ ਮਾੜਾ ਏ, ਦਿਲਾਂ 'ਚ ਵਸਿਆ, ਜਾਣਦੇ ਨਿਆਣੇ ਤੇ ਸਿਆਣੇ ਬੱਲੀਏ। ਓ ਹੱਲੇ ਨੀ ਓ ਜੱਟ ਦਾ ਜਨਾਜ਼ਾ ਉੱਠਿਆ, ਵੇਖੀਂ ਚੱਲ ਪੈਣੇ ਆ ਪੜਾਕੇ ਬੱਲੀਏ। ਹੱਲੇ ਨੀ ਓ ਜੱਟ ਦਾ ਜਨਾਜ਼ਾ ਉੱਠਿਆ, ਵੇਖੀਂ ਚੱਲ ਪੈਣੇ ਆ ਪੜਾਕੇ ਬੱਲੀਏ। ਵਾਜ ਜਿਹੜੇ ਸੋਚਦੇ ਖਮੋਸ਼ ਹੋ ਗਈ, ਵੇਟ ਐਂਡ ਵਾਚ ਹੱਲੇ ਹੋਈ ਐ ਸ਼ੁਰੂ। ਰਹਿੰਦੀ ਦੁਨੀਆ ਤੇ ਪੁੱਤ ਪੈਣਾ ਦਬਕਾ, ਕ੍ਰਿਸ਼ੀਆ ਵੀ ਨਾਲ ਨਾਲ ਹੋ ਗਿਆ ਸ਼ੁਰੂ।